ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ? ਠੀਕ ਠਾਕ ਹੋ ਸਾਰੇ? ਅਸੀਂ ਵਧੀਆ, ਠੀਕ ਠਾਕ, ਰਾਜੀ ਖੁਸ਼ੀ, ਵਾਹਿਗੁਰੂ ਦੀ ਕਿਰਪਾ। ਮੇਰੀ ਫੈਮਿਲੀ ਕਿਵੇਂ ਹੋ ਸਾਰੇ? ਹਮੇਸ਼ਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਆਪਾਂ ਅੱਜ ਰਾਤੀ ਬਣਾਈ ਸੀ ਆਲੂਆਂ ਦੀ ਸਬਜ਼ੀ ਤੇ ਉਬਾਲ ਕੇ, ਤੇ ਬੇਟਾ ਕਹਿੰਦਾ ਅੱਜ ਰੋਟੀਆਂ 'ਚ ਪਾਈ, ਤੇ ਮੈਂ ਹੁਣ ਪਾਉਣ ਲੱਗੀ ਹਾਂ ਰੋਟੀਆਂ। ਸਮਾਨ ਚੀਰ ਲਿਆ ਸਾਰਾ, ਪਿਆਜ਼ ਕੱਟ ਲਏ, ਹਰੀ ਮਿਰਚ ਕੱਟ ਲਈ ਆ। ਹਾਂਜੀ, ਆਪਾਂ ਥੋੜ੍ਹਾ ਥੋੜ੍ਹਾ ਨਮਕ ਮਿਰਚਾਂ ਪਾ ਲੈਂਦੇ ਹਾਂ ਵਿੱਚ। ਆਹ ਲਓ ਜੀ, ਨਮਕ ਪਾਤਾ। ਹੁਣ ਆਪਾਂ ਪਾ ਦਿੰਦੇ ਮਿਰਚਾਂ ਥੋੜ੍ਹੀਆਂ ਜਿਹੀਆਂ। ਤੇ ਇੱਧਰ ਛਾਣ ਲਿਆ ਆਪਾਂ ਆਟਾ, ਆਟਾ ਛਾਣ ਲਿਆ। ਤੇ ਇੱਧਰ ਆਪਾਂ ਨਮਕ ਮਿਰਚਾਂ ਪਾ ਲਈਆਂ ਗੰਢਿਆਂ ਤੇ ਹਰੀ ਮਿਰਚਾਂ ਦੇ ਵਿੱਚ। ਇੱਧਰ ਆਪਣੀ ਸਬਜ਼ੀ ਆਪਾਂ ਇਹਨੂੰ ਕਰਦੇ ਗ੍ਰਾਈਂਡ। ਤੁਸੀਂ ਦੇਖ ਸਕਦੇ ਹੋ, ਬਣਾ ਲਈ ਆਪਾਂ ਅੰਮ੍ਰਿਤੀ ਵਰਗੀ ਸਬਜ਼ੀ। ਹੁਣ ਇਹ 'ਚ ਪਾ ਲਿਆ ਆਪਾਂ ਸਮਾਨ, ਆਲੂ ਗੰਢੇ ਆ, ਵਾਹਿਗੁਰੂ, ਹਰੀਆਂ ਮਿਰਚਾਂ, ਟਮਾਟਰ। ਤੇ ਫਿਰ ਆਪਾਂ ਬਣਾਉਣੇ ਆ, ਇਹਨੂੰ ਗੁੰਨਦੇ ਆਟੇ ਨੂੰ, ਬਾਅਦ 'ਚ ਬਣਾਵਾਂਗੇ ਰੋਟੀਆਂ। ਆਹ ਲਓ ਜੀ, ਆਪਾਂ ਆਟਾ ਗੁੰਨ ਲਿਆ। ਆਟਾ ਗੁੰਨ ਲਿਆ ਆਪਾਂ ਹੁਣ ਇਹਨੂੰ। ਫੇਰ ਆਪਾਂ ਹੁਣ ਆਪਾਂ ਬਣਾ ਲਿਆ ਦਹੀਂ, ਵਿੱਚ ਹਰੀ ਮਿਰਚ ਪਾ ਲਈ ਕੱਟ ਕੇ, ਇੱਕ ਗੰਢਾ ਪਾ ਲਿਆ ਤੇ ਕੁਛ ਬੂੰਦੀ ਪਾ ਲਈ, ਥੋੜ੍ਹੀ ਜਿਹੀ ਨਮਕ ਮਿਰਚਾਂ ਪਾਤੀਆਂ। ਆਪਣਾ ਦਹੀਂ ਤਿਆਰ ਹੋ ਗਿਆ ਬੂੰਦੀ ਵਾਲਾ। ਗੰਢਾ ਤੇ ਹਰੀ ਮਿਰਚ ਪਾਤੀ ਵਿੱਚ। ਆਪਾਂ ਕਦੇ ਫੋਕਾ ਦਹੀਂ ਨਹੀਂ ਖਾਧਾ, ਬੇਟਾ ਤਾਂ ਜਮੀ ਨਹੀਂ ਫੋਕਾ ਦਹੀਂ ਤਾਂ ਖਾਂਦਾ, ਐਂ ਬਣਾ ਕੇ ਖਵਾ ਦੇ ਭਾਵੇਂ ਕੌਲਾ ਖਵਾ ਦੇ, ਹੈ ਨਾ। ਤੇ ਫਿੱਕਾ ਦਹੀਂ ਨਹੀਂ ਇਹਨੇ ਕਦੇ ਵੀ ਖਾਧਾ, ਇਹ ਇਕੱਲਾ ਦਹੀਂ ਖਾ ਲੂਗਾ, ਇਹ ਤੋਂ ਬਿਨਾਂ ਨਹੀਂ ਖਾਂਦਾ ਇਹ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਾਂ ਮਚਾ ਲਈ ਅੱਗ ਚੁੱਲ੍ਹੇ 'ਚ, ਤਵਾ ਧਰ ਲਿਆ, ਉੱਤੇ ਧਰ ਲਿਆ ਦੇਸੀ ਘਿਓ। ਤੇ ਇੱਧਰ ਗੁੰਨ ਲਿਆ ਆਪਾਂ ਆਟਾ। ਅੱਜ ਆਪਾਂ ਨੂੰ ਇੱਕ ਪੋਣਾ ਹੋਰ ਵਰਤਣਾ ਪੈਣਾ, ਕਿਉਂ ਆਟਾ ਚਕਲੇ 'ਤੇ ਜੰਮ ਜਾਂਦਾ, ਲੂਣ ਮਿਰਚਾਂ ਵਾਲੀ ਕੋਈ ਵੀ ਚੀਜ਼ ਆ ਭਾਵੇਂ। ਦੇਖੋ ਅੱਗ ਸਿੱਧੀ ਕਿੱਡੀ ਸੋਹਣੀ ਲੱਗਦੀ ਹੈ, ਘਿਓ ਤੱਤਾ ਤੱਤਾ। ਲਓ ਜੀ, ਤਵੇ 'ਤੇ ਪਾਤੀ ਆਪਾਂ ਰੋਟੀ। ਰੋਟੀ ਨੂੰ ਲੱਗੀ ਜਾਂਦਾ ਸੇਕ, ਦੋਨਾਂ ਪਾਸੇ ਤਵਾ ਤਵਾ ਚੋਪੜ ਲਿਆ ਸੀ ਆਪਾਂ, ਹੁਣ ਰੋਟੀ ਲਾਤਾ। ਇੱਧਰ ਦੇਖੋ ਆਟਾ, ਇੱਧਰ ਆ ਵੇਲਣੀ ਵੇਲੀ ਪਈ ਚਕਲੇ 'ਤੇ। ਇਹਨਾਂ ਦਾ ਚਕਲੇ ਨਾਲ ਸੂਤ ਆਉਂਦੀ ਆ, ਵੇਲਣੇ ਨਾਲ ਹੱਥ ਨਾਲ ਹੀ ਪੋਣਾ ਧਰ ਕੇ ਪਕਾਈ ਆ, ਬਾਹਲਾ ਢਿੱਲਾ ਆਟਾ ਹੋ ਜਾਂਦਾ ਲੂਣ ਮਿਰਚਾਂ ਵਾਲਾ ਤਾਂ।
ਬਹੁਤ ਸੋਹਣਾ ਰੰਗ ਰੋਟੀਆਂ ਦਾ। ਲਓ ਜੀ, ਆਜੋ ਤੁਸੀਂ ਵੀ ਖਾਓ, ਆਪਾਂ ਪ੍ਰਸ਼ਾਦਾ ਬਣਾ ਲਿਆ। ਲੋਕਰ ਕਿੱਧਰ ਸਾਈਡ ਤੇ? ਬਹੁਤ ਨਰਕ ਵੱਜਿਆ ਪਿਆ ਸੀਗਾ। ਇੱਕ ਖੁਰਨੀ ਢੇੜੀ ਆ, ਖੁਰਨੀ ਢੇੜੀ ਕਰਕੇ ਤੇ ਨਰਕ ਹੀ ਵੱਜਿਆ ਪਿਆ। ਕੁਛ ਹੋਲ ਹੰਗਾਰਾ ਜਿਹਾ ਹੋ ਜੂਗਾ। ਇੱਥੇ ਮਸ਼ੀਨ ਰੱਖਣ ਨੂੰ ਥਾਂ ਬਣਾ ਲਿਆ, ਉਹ ਜਿਹੜੀ ਸਾਹਮਣੇ ਆ ਨਾ ਜਗ੍ਹਾ, ਇੱਥੇ ਮਸ਼ੀਨ ਰੱਖਣ ਨੂੰ ਥਾਂ ਬਣਾ ਲਿਆ ਵੀ ਚਲ ਮਸ਼ੀਨ ਰੱਖੀ ਜਾਊਗੀ ਇੱਥੇ। ਇੰਨੀਆਂ ਕੁ ਟੀਨਾਂ ਬਣਾ ਲਈਆਂ। ਖਲਾਰ ਤਾਂ ਬਹੁਤ ਹਜੇ, ਖਲਾਰ ਦਾ ਤਾਂ ਕੋਈ ਅੰਤ ਨਹੀਂ ਸੀ, ਇੰਨਾ ਖਲਾਰ। ਜੀ ਆਪਾਂ ਬਣਾਈ ਚਿੱਬੜਾਂ ਦੀ ਚਟਨੀ ਤੇ ਆਪਾਂ ਪਹਿਲਾਂ ਖਿਆਲ ਭੁੱਲ ਗਿਆ ਵੀਡੀਓ ਬਣਾਉਣ ਦਾ, ਸੌਰੀ। ਤੇ ਆਪਾਂ ਪਹਿਲਾਂ ਪਿਆਜ਼ ਕੱਟ ਕੇ ਕੁੱਟ ਲਏ ਹੈ ਨਾ, ਉਹ ਸਾਈਡ 'ਤੇ ਕੌਲੀ 'ਚ ਕੱਢ ਲਏ। ਉਸ ਤੋਂ ਬਾਅਦ ਆਪਾਂ ਹਰੀਆਂ ਮਿਰਚਾਂ ਕੁੱਟ ਲਈਆਂ, ਉਹ ਵੀ ਕੌਲੀ 'ਚ ਕੱਢ ਲਈਆਂ ਪਿਆਜ਼ਾਂ ਵਾਲੀ 'ਚ ਹੀ। ਉਸ ਤੋਂ ਬਾਅਦ ਆਪਾਂ ਚ ਇਕੱਲੇ ਚਿੱਬੜ ਕੁੱਟੇ ਆ ਹੈ ਨਾ, ਇਕੱਲੇ ਚਿੱਬੜ ਕੁੱਟ ਕੇ ਵੱਖਰੇ ਵੱਖਰੇ ਕੁੱਟੇ ਨਾਲ ਤੇ ਛਿੱਟੇ ਨਹੀਂ ਪੈਂਦੇ ਗੇ। ਅਤੇ ਦੇਖੋ ਕਿੱਡੀ ਸੋਹਣੀ ਚਟਨੀ ਬਣ ਗਈ ਹੈ। ਅਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਨਮਕ। ਨਮਕ ਨਹੀਂ ਪਾਇਆ ਸੀ ਆਪਾਂ, ਨਮਕ ਤੋਂ ਬਿਨਾਂ ਕੁੱਟੀ, ਹਰੀਆਂ ਮਿਰਚਾਂ ਪਾ ਕੇ ਕੁੱਟੀ ਆ। ਹੁਣ ਆਪਾਂ ਪਾ ਦਿੰਦੇ ਇਹ 'ਚ ਨਮਕ। ਹੁਣ ਪਾਣੀ ਨਹੀਂ ਛੱਡਿਆ ਨੇ, ਨਮਕ ਪਾਣੀ ਛੱਡ ਜਾਂਦਾ। ਹੁਣ ਆਪਣੀਆਂ ਚੀਜ਼ਾਂ ਇਹ ਵਧੀਆ ਬਣ ਗਈਆਂ।
ਕੁੱਟੀਆਂ ਗਈਆਂ। ਤੇ ਹੁਣ ਆਪਾਂ ਪਾਉਣੇ ਨਮਕ ਇਹਦੇ ਵਿੱਚ। ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਇਹਦੇ ਵਿੱਚ। ਤੇ ਆਪਾਂ ਪਾਵਾਂਗੇ ਨਮਕ। ਨਮਕ ਸਵਾਦ ਅਨੁਸਾਰ ਹੀ ਪਾ ਦਿੰਦੇ ਹਾਂ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਇੱਕ ਇੱਕ ਲੂਣ ਮਿਰਚਾਂ ਨੂੰ। ਹਾਂਜੀ, ਕੁੰਡੇ ਡੰਡੇ ਦੀ ਚਟਨੀ ਖਾਓ ਸਵਾਦਾਂ ਨਾਲ। ਤੇ ਅਵੇਲਾ ਜਮਾਂ ਨਹੀਂ ਬੁੜਕੀ ਇਹ, ਹੁਣ ਵਧੀਆ ਬਣ ਗਈ ਨਾ। ਇੱਕ ਹੱਥ ਨੇ ਕੁੰਡਾ ਘੋਟਣਾ ਚਲਾਈ ਜਾਣੀ ਡੰਡਾ, ਹਨਾ। ਆਹ ਲਓ ਜੀ, ਆਪਾਂ ਲਿਆਂਦੇ ਸੀ ਚਿੱਬੜ। ਚਿੱਬੜ ਸੀਗੇ ਦੇਖੋ, ਇਹ ਥੋੜ੍ਹੇ ਜਿਹੇ ਲਵੇ ਆ ਹਜੇ ਵੀ, ਮੈਂ ਕਿਹਾ ਕੱਲ੍ਹ ਨੂੰ ਬਣਾ ਲਾਂਗੇ। ਆਪਣੇ ਲੱਗਾ ਬਾਹਰ ਜੇ ਬੰਦ ਕਰਨ ਮਿਸਤਰੀ, ਆਹ ਪੋਲਾ ਸੀਗਾ। ਆਹ ਚਾਰ ਚਿੱਬੜ ਰਹਿ ਗਏ ਹੁਣ ਆਪਣੇ। ਤੇ ਇਸ ਤਰ੍ਹਾਂ ਤੁਸੀਂ ਵੀ ਚਟਨੀ ਬਣਾ ਕੇ ਖਾਓ। ਸਾਰੀਆਂ ਦਾਲਾਂ ਸਬਜ਼ੀਆਂ ਨਾਲ ਚਟਨੀ ਬਹੁਤ ਸਵਾਦ ਲੱਗਦੀ ਆ ਤੇ ਤੁਸੀਂ ਵੀ ਬਣਾ ਕੇ ਖਾਓ ਤੇ ਫਿਰ ਵੀਡੀਓ ਤੇ ਕਮੈਂਟ ਕਰਿਓ ਵੀ ਅਸੀਂ ਵੀ ਬਣਾ ਕੇ ਖਾਧੀ ਆ। ਸਾਨੂੰ ਤਾਂ ਬਹੁਤ ਸਵਾਦ ਲੱਗਦੀ ਚਟਨੀ ਬਣਾਈ ਕੁੰਡੇ ਡੰਡੇ ਦੀ। ਜਿਹੜੇ ਗਰੈਂਡਰਾਂ ਗਰੁੰਡਰਾਂ 'ਚ ਕੁੱਟਦੇ ਉਹ ਥੋੜ੍ਹੀ ਚਟਨੀਆਂ ਹੁੰਦੀਆਂ, ਇਹ ਤਾਂ ਕੁੰਡੇ ਡੰਡੇ ਦੀ ਚਟਨੀ ਜਿਹੜੀ ਸਵਾਦਾਂ ਨਾਲ ਹੀ ਖਾਧੀ ਜਾਂਦੀ ਹੈ। ਅੱਜ ਆਪਾਂ ਅੰਬ ਦੀ ਫਾੜੀ ਨਹੀਂ ਪਾਈ, ਕਿਉਂ ਆਪਾਂ ਚਿੱਬੜਾਂ ਦੇ ਵਿੱਚ ਨਹੀਂ ਪਾਈ, ਤੇ ਨਹੀਂ ਆਪਾਂ ਅੰਬ ਦੀ ਫਾੜੀ ਜ਼ਰੂਰ ਚਟਨੀ ਦੇ ਵਿੱਚ ਪਾਉਣੇ ਹੁੰਦੇ ਆ। ਤੇ ਬਹੁਤ ਘੈਂਟ ਚਟਨੀ ਬਣਦੀ, ਸਵਾਦ ਬਣਦੀ ਆ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਧੰਨਵਾਦ। ਆਪਾਂ ਚੀਜ਼ਾਂ ਨਾਲ ਅੱਡੋ ਅੱਡ ਕੁੱਟ ਕੇ ਪਾਈਆਂ, ਹਰੀਆਂ ਮਿਰਚਾਂ ਅੱਡ ਕੁੱਟੀਆਂ, ਪਿਆਜ਼ ਅੱਡ ਕੁੱਟੇ ਆ, ਚਿੱਬੜ ਅੱਡ ਕੁੱਟੇ ਆ, ਫਿਰ ਬਾਅਦ ਤਿੰਨਾਂ ਨੂੰ ਮਿਕਸ ਮਿਕਸ ਕਰਕੇ ਫਿਰ ਬਾਅਦ 'ਚ ਨਮਕ ਪਾਇਆ ਆਪਾਂ, ਪਾਣੀ ਨਹੀਂ ਛੱਡਿਆ ਨਮਕ ਨੇ, ਫਿਰ ਜਦੋਂ ਬਾਅਦ 'ਚ ਪਾਣੀ ਛੱਡ ਜਾਂਦਾ ਨਮਕ। ਤੇ ਸਵਾਦ ਅਨੁਸਾਰ ਲੂਣ ਮਿਰਚ ਆਪਾਂ ਪਾ ਸਕਦੇ ਹਾਂ, ਹੈ ਨਾ। ਤੇ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ ਜੇ, ਪੁਰਾਣੇ ਹੋ ਤਾਂ ਦਿਲੋਂ ਧੰਨਵਾਦ, ਧੰਨਵਾਦ ਜੀ।
ਕਰਨਾ ਹੀ ਉਧਰਲਾ ਕਰਨਾ।
ਆਪਾਂ ਲਾਉਣ ਲੱਗੇ ਬੂਹੇ।
ਬਾਹਰ ਵੇਖੀ ਇੱਥੇ ਲਾਉਣਾ ਕਿ ਉੱਧਰ?
ਕਿੱਧਰ? ਉਹ ਤੁਸੀਂ ਵੇਖੋ ਹੁਣ ਜਿਵੇਂ ਸੋਹਣਾ ਲੱਗੂ, ਅੰਦਰ ਬਾਹਰ ਹੀ ਅੜਦਾ ਸੋਹਣਾ ਲੱਗਣਾ।
ਨਹੀਂ ਨਹੀਂ ਮਾਮੀ, ਉਹ ਗੱਲ ਨਹੀਂ ਵੀ ਬੰਦ ਤੇ ਇਧਰੋਂ ਕਰਨਾ ਕਿ ਉਧਰੋਂ ਅਸੀਂ ਇਹ ਕਰ।
ਹਾਂ, ਉਹ ਤੂੰ ਵੇਖ ਲਾ ਵੀ ਆਪਦਾ। ਇੱਧਰ ਲਾਤੇ ਆਪਾਂ ਗਰਿੱਲਾਂ, ਗਰਿੱਲਾਂ ਲਾਤੀਆਂ ਹੁਣ ਆਪਾਂ ਇੱਧਰ।
ਉਹ ਐ ਪੁੱਛਦਾ।
ਮੈਂ ਤਾਂ ਕਹਿੰਦਾ ਬਾਈ ਫਿਰ ਇਧਰੋਂ ਕਰ ਦਗੇ ਬੰਦ,
ਹੈਂ?
ਕਿੱਧਰੋਂ?
ਇਧਰੋਂ ਕਰ ਦਗੇ ਇਹ ਇਧਰ ਪਰ ਫੇਰ ਰੱਖਿਆ ਵੀ ਨਹੀਂ ਜਾਣਾ ਕੁਛ ਇੱਧਰ ਤਾਂ ਨਾਲ ਹੀ ਹੋ ਕੇ ਬਾਹਰ ਲੱਗ ਜਾ ਕਰੂਗਾ ਤਾਂ ਵੀ ਇੱਕ ਉੱਤੇ ਵੀ ਪੱਲਾ ਇੱਥੋਂ ਤੱਕ ਹੋ ਜਾਊਗਾ ਵੀ ਖੋਲਦਾ ਇਹਨੂੰ ਫਿਰ ਉੱਤੇ ਵੀ ਇਧਰੋਂ ਕੇ ਬੰਦ ਕਰ ਦੇਣਾ, ਇੱਥੋਂ ਤੱਕ ਆ ਜਾਊਗਾ ਖੋਲ,
ਹਾਂ ਹੂੰ
ਹਾਂ, ਇੱਧਰ ਸਮਾਨ ਵੀ ਕੁਛ ਰੱਖਿਆ ਜਾਊ।
ਇਹ ਦੁਕਾਨ ਲਾ ਦਾਂਗੇ।
ਹਾਂ, ਇੱਧਰ ਜੇ ਲਾ ਦਈਏ ਹਨਾ।
ਇੱਧਰ ਆ, ਇਸੇ ਪੱਕੀ ਸਰਦਲ ਨਾਲ ਹੀ ਲੱਗ ਜੂ ਉਹ ਨਾ।
ਹਾਂ, ਇਹਦੇ ਨਾਲ ਹੀ ਨਾ ਹੋਇਆ ਤਾਂ ਇੱਥੇ ਚਗਾਠ ਇਹਦੀ ਬਣਾ ਲਾਂਗੇ ਵੀ ਫੱਟੀ ਦੀ ਬਣ ਜਾਂਦੀ ਹੁੰਦੀ, ਉਹਦੇ ਵਿੱਚ ਤੇ ਪਰਦੇ ਲਾ ਦਾਂਗੇ।
ਨਹੀਂ ਹੁਣ ਤੁਸੀਂ ਆਣੇ ਵੀ ਕੰਨੀ ਤੇ ਲਾ ਦਈਏ।
ਹੈਂ? ਹਾਂ ਹਾਂ, ਇੱਧਰ ਹੀ ਮੈਂ ਵੀ ਇੱਕ ਸਾਈਡ ਤੇ ਨਾਲੇ ਸਗੋਂ ਤੇ ਨਾਲ ਹੀ ਤੇ ਖੁੱਲ।
ਤੁਸੀਂ ਇਹਨੇ ਕੰਨ
ਜੇ ਆਪਾਂ ਇੱਧਰ ਬਣਾ ਦੇ, ਇੱਧਰ ਕੁਛ ਕੇ ਰੱਖਣ ਜੋਗੇ ਤਾਂ ਹੈ ਨਹੀਂ ਆਪਾਂ। ਜੇ ਇੱਥੋਂ ਤੀਕ ਵੀ ਮੰਨ ਕੇ ਚੱਲੋ, ਇੱਥੋਂ ਤੀਕ ਵੀ ਆ- ਆਊਗਾ ਹੀ ਇਹ ਇੱਥੋਂ ਤੀਕ ਦਾ ਕਾਲਾ।
ਨਹੀਂ, ਉਹ ਤਾਂ ਲੋ ਇੱਧਰ ਵੀ ਬੱਬੂ ਲੱਗ ਹੀ ਜਾਇਆ ਕਰਨੇ ਸੀ।
ਵੇਖ ਲਓ ਜੀ, ਇੱਧਰੋਂ ਬੰਦ ਕਰਨਾ ਇੱਧਰ ਇੱਧਰੋਂ।
ਇਧਰ ਮੇਜ਼ ਮੂਜ ਰੱਖੇ ਜਾਂਦੇ, ਜਿਵੇਂ ਪ੍ਰੈਸ ਵਾਲਾ ਟੇਬਲ ਟੂਬਲ ਸਾਰਾ ਕੁਛ ਇੱਥੇ ਹੀ ਰੱਖਣਾ ਸੀਗਾ।
ਹਾਂ ਹਾਂ, ਇਹਦਾ ਰੱਖਿਆ ਤਾਂ ਜਾ ਸਕਦਾ, ਤਿੰਨ ਚਾਰ ਫੁੱਟ ਤੱਕ ਜਗ੍ਹਾ ਬਣ ਜਾਣੀ ਤੇ ਪੰਜ ਫੁੱਟ।
ਹਾਂ, ਸਾਹਮਣੇ ਹੈ। ਹਾਂ, ਲਾਈਟ ਫਿੱਟ ਹੋ ਜਾਣੀ ਸੀ ਇੱਧਰ ਨੂੰ।
ਹੂੰ।
ਤੇ ਫਿਰ ਇਹ ਇਹ ਤੂੰ ਵੇਖ ਲਾ ਹੁਣ।
ਗੱਲ ਉੱਥੇ ਹੀ ਹੈ ਯਾਰ, ਇੱਧਰ ਲੱਗਣਾ ਇੱਧਰ ਲੱਗ ਜੂਗੀ, ਪਰ ਇੰਨਾ ਵੀ
ਹਾਂ ਹਾਂ, ਬੰਦ ਤਾਂ ਉਨਾ ਹੀ ਉਹਦੇ ਵੀ ਅੱਧਾ ਕਰਨਾ ਪੈਣਾ ਵੀ ਆਪਣਾ ਉਹਦੇ ਅੱਠ ਫੁੱਟ ਹੋਊਗਾ ਬਾਹਰ।
ਯਾਰ ਮੈਂ ਤੈਨੂੰ ਹੁਣ ਸਿਸਟਮ ਆਂਦਾ ਇਹ ਇਹ ਆਪਾਂ ਜੇ ਬਾਹਰ ਬਾਹਰਲੇ ਪਾਸੇ ਆ, ਜਿਵੇਂ ਫੱਟੀ ਆਹ ਹੀ ਐਂ ਸਾ ਲਾ ਕੇ ਸਰਦਾ ਇਹ ਜੇ ਲੱਗਣੀ ਲੱਗਦੀ ਹੋਈ
ਲਓ ਜੀ, ਆਪਾਂ ਇੱਧਰ ਗਰੇਲਾ ਲਾਤੀਆਂ, ਬੂਹੇ ਬੰਦ ਕਰਤੇ ਆ।
ਇਹ ਬਾਹਰਲੇ ਪਾਸੇ, ਹਾਂ, ਇੱਧਰ ਵੀ ਹੋ ਜੂ, ਉੱਧਰ ਵੀ ਹੋ ਜੂ, ਇਹ ਤਾਂ ਹੋਣਾ ਹੀ ਆ।
ਇੱਧਰ ਲਾਤੀਆਂ ਟੀਨਾਂ, ਆਪਾਂ ਟੀਨਾਂ ਵਾਲਾ ਬੰਦ ਕਰ ਲਿਆ
ਹਾਂ,
ਇਹ ਤਾਂ ਆਵੇ ਇੱਥੇ ਲੱਗ ਜਾ,
ਸਾਰਾ ਸਮਾਨ।
ਆ ਇੱਥੇ
ਆਹ ਲਓ ਜੀ, ਇੱਧਰ ਕਰ ਰੱਖ ਝੋਲ ਬਹੁਤ ਆ।
ਇੱਥੇ ਨਾ ਉਹ ਕਿ ਵੀ ਕਾਵਲੇ ਲਾਵਾਂਗੇ ਤੇ ਗੱਟੀਆਂ ਆਉਂਦੀਆਂ ਬਰੰਜੀ ਵਾਲੀ ਵੇਖ।
ਇਹ ਨਾਲ ਆ ਜੋੜਤਾ ਹੁਣ ਫਿਰ। ਅੱਛਾ, ਕਰ ਰਿਹਾ ਵੈਲਡ, ਚਾਦਰਾਂ ਪਾਉਣੀਆਂ ਇੱਥੇ। ਉਹ ਲਾਤਾ ਇੱਕ ਵੰਝ ਜਿਹਾ। ਅੱਜ ਕੰਮ ਚੱਲ ਰਿਹਾ ਜੋਰਾਂ ਜੋਰਾਂ ਤੇ।
ਚੱਲਦਾ ਚੱਕ ਲੈ ਜੇ ਦੇਖੀ ਹੈਗੀ ਦੇਖੀ।
ਜਿਹੜੀ ਅੱਗੇ ਵੈਲਡ ਕੀਤੀ ਸੀ ਉਹ ਕਿੱਧਰ ਗਈ? ਜਿਹੜੀ ਜਿਹੜੀ ਆਹ ਪਾਈਪ ਜਾ ਕੇ ਨਹੀਂ ਕਰਿਆ ਹੀ ਨਹੀਂ ਸੀ।
ਉਹ ਵੀ ਮਾਮੀ ਆਵੇ ਪਈ ਨਾਲ,
ਆਵੇ ਬਈ, ਉਹ ਨਾਲ ਰੱਖ ਦੋ।
ਅੱਛਾ,
ਇਹਦੇ ਉੱਤੇ ਰੱਖਣੀ ਬਸ, ਆਵੇ ਜਿੱਥੇ ਲਾਈ ਜਾਂਦੇ।
ਠੀਕ ਆ। ਇਹ ਹੈਗਾ ਵੈਲਡ ਵਾਲਾ ਮਿਸਤਰੀ। ਇਹ ਚੈਨਲ ਤੇ ਪਾਈਪ ਵੈਲਡ ਕਰਤੀ, ਛੋਟੀ ਸੀਗੀ, ਜੋੜ ਮਰ ਗਿਆ ਨਾਲੇ ਤਾਂ। ਇੱਥੇ ਪਾਉਣੀਆਂ ਟੀਨਾਂ, ਫਿਰ ਦਿਖਾਉਣੇ ਤੁਹਾਨੂੰ ਕਿਆ ਬਣਦਾ ਹੈ। ਉਹ ਆ ਗਈਆਂ ਟੀਨਾਂ ਨਵੀਆਂ,
ਲੈ ਬਈ, ਇਹ ਤਾਂ ਨਹੀਂ ਹਿਲਦੀ। ਲਿਆ ਹੁਣ ਉਹ ਇੱਦਾਂ ਹੀ ਐਵੇਂ ਮਾਰ ਕੇ ਤੁਸੀਂ ਤੇ ਫਿਰ ਇਹਨਾਂ ਦਾ ਨੁਕਸਾਨ ਕਰਾ ਲੈਣਾ, ਇਹਨਾਂ ਦੇ ਉੱਤੇ ਤੇ ਬਣਨਗੀਆਂ ਚਾਦਰਾਂ।
ਤੇ ਉਹ ਛੇ ਸੱਤ ਚੱਕ ਲਿਆ ਚੱਕ ਕੇ।
ਤਾਂ ਹੋ ਜਾ ਜਾਂ ਤਾਂ ਫਿਰ
ਇਹ ਤਾਂ ਲਾਉਣੀਆਂ ਹੀ ਆ ਆਪਾਂ,
ਇੱਥੇ ਸਾਈਡ ਤੇ ਤੂੰ।
ਹਾਂ, ਇਹਦਾ ਕੰਮ ਕੱਢ ਕੇ ਫਿਰ।
ਪਹਿਲੇ ਇਹ ਕੰਮ ਕੱਢ ਲਾ। ਮੈਂ ਤੈਨੂੰ ਤੜਕੇ ਦੀ ਕੋਈ ਕਹੀ ਜਾਂਦੀ ਵੀ ਇਹ ਵੱਢ ਲਓ, ਪੱਟ ਲਓ, ਪੱਟ ਲਓ। ਚਾਦਰ ਚੱਕ ਲਓ, ਚਾਦਰ ਚੱਕ ਲਿਆ ਪਾਈਪ ਵੈਲਡ ਦੇ ਨਾਲ। ਤੁਸੀਂ ਦੇਖ ਸਕਦੇ ਅੱਜ ਪੂਰਾ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ। ਇੱਥੇ ਪੈਪ ਲਾ ਦੇਣੀ ਆ। ਲਓ ਜੀ, ਆਪਣੀਆਂ ਪੈ ਗਈਆਂ ਚਾਦਰਾਂ, ਤੁਸੀਂ ਦੇਖ ਸਕਦੇ ਹੋ। ਕੁਛ ਸਿਰ ਢਕਾ ਜਿਹਾ ਬਣ ਗਿਆ, ਪਾਣੀ ਨਹੀਂ ਆਉਂਦਾ ਇੱਥੇ। ਚਾਦਰਾਂ ਪਾਤੀਆਂ ਤੇ ਟੀਨਾਂ।
ਇੰਨੀਆਂ ਲੰਮੀਆਂ ਪਾ ਤੀਆਂ। ਇੱਕ ਇੱਧਰ ਬਣਾ ਤੀਆਂ ਇਹ, ਤੇ ਇੱਧਰ ਬਣਾ ਲਿਆ ਆਪਾਂ ਬੈਂਚ ਜਿਹਾ ਰੱਖਣ ਵਾਸਤੇ, ਬੈਂਚ ਰੱਖਣ ਵਾਸਤੇ ਬਣਾ ਲਿਆ, ਮੇਜ਼ ਜਿਹਾ ਉੱਤੇ ਬਣਾ ਲਾਂਗੇ। ਇੱਧਰ ਬਣਾ ਲਿਆ ਜੀ ਆਪਣਾ ਫਿਲਟਰ ਵਿੱਚ ਆ ਗਿਆ, ਫਿਲਟਰ ਆ ਗਿਆ ਵਿੱਚ ਇੱਕ ਤਾਂ, ਇੱਕ ਟੈਂਕੀ ਆ ਗਈ ਵਿੱਚ ਹਨਾ, ਤੇ ਇੱਕ ਇੱਥੇ ਕੱਪੜੇ ਧੋਣ ਵਾਲੀ ਮਸ਼ੀਨ ਇੱਥੇ ਆ ਜਾਣੀ ਆਪਣੇ। ਆਹ ਸਾਫ਼ ਕਰ ਦੇਣਾ ਥਾਂ ਇੱਥੋਂ, ਆਹ ਸਾਰਾ ਸਮਾਨ ਖੁਰਨੀ ਢਾਹ ਕੇ ਸਾਫ਼ ਕਰ ਦੇਣਾ। ਇੱਥੇ ਬਿਜਲੀ ਹੈਗੀ ਹੈ ਲਾਈਟ ਫਿੱਟ, ਤੇ ਆਪਾਂ ਬਣਾ ਦਿਆਂਗੇ ਇੱਥੇ ਮਸ਼ੀਨ ਵਾਲਾ। ਆਹ ਟੀਨਾਂ ਪਾਤੀਆਂ ਸਾਰੇ ਇੱਥੇ, ਦੇਖ ਸਕਦੇ ਹੋ ਵਧੀਆ ਬਣ ਗਿਆ, ਸਾਰਾ ਕੁਛ ਹੀ ਵਿੱਚ ਆ ਗਿਆ ਇਹਦੇ ਇੰਨੇ ਕੁ ਥਾਂ 'ਚ।
ਉਹੀ ਆ ਨਾ, ਓਨੀ ਇਹਦੀ ਬੁਨਿਆਦ ਬਣ ਜਾਂਦੀ ਹੈ ਯਾਰ,
ਆਹ ਲਓ ਜੀ।
ਇਹ ਤਾਂ ਹੌਲੀ ਹੌਲੀ ਉੱਡਦੀ ਜਾਂਦੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਖਲਾਰ ਆਪਣੇ, ਪਤਾ ਨਹੀਂ ਕਿੱਦੇ ਨਿਬੜਨਾ ਹਜੇ। ਚੈਨਲ ਤੇ ਨਵੇਂ ਆਏ ਆ ਤਾਂ ਸਬਸਕ੍ਰਾਈਬ ਕਰ ਲਿਓ, ਜੇ ਪੁਰਾਣੇ ਆ ਤਾਂ ਦਿਲੋਂ ਧੰਨਵਾਦ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਧੰਨਵਾਦ। ਇਹ ਖੁਰਨੀ ਵਟਾਤੀ ਆ, ਹੁਣ ਰੇਹੜੀ 'ਚ ਪਾਈ ਜਾਂਦੇ ਆ।
ਮੰਮੀ ਹੈਲੋ, ਇਹਦੇ ਚੋਂ ਕੱਢ ਦੇ ਰੇੜੀ ਚ ਇੱਟਾਂ
ਕਿਉਂ?
ਜਿਹੜੀਆਂ ਜਮਾਂ ਸਾਫ਼ ਆ ਨਾ, ਜਿਹਦੇ ਤੇ ਨਹੀਂ ਰੇਤਾ, ਇੱਥੇ ਸਾਈਡ ਤੇ ਆਹ ਥੱਲੇ ਕੱਚਾ ਹੀ ਆ ਇੱਥੇ ਹਨਾ,
ਹਾਂ ਹਾਂ, ਕੱਚਾ ਹੈ ਤਾਂ
ਇੱਥੇ ਫਰਸ਼ ਲਾ ਦਾਂਗੇ ਉਹਨਾਂ ਦੀ, ਇੱਥੇ ਤੇ ਸਾਫ਼ ਸਾਫ਼ ਕੱਢ ਦੇ, ਇਹਨਾਂ ਸੀਮੈਂਟ ਐਂ ਦੀ
ਕੱਢ ਦਿੰਨੀ ਆ। ਆਹ ਬਣਾ ਤੀ ਟੀਨਾ, ਇੱਥੇ ਮਸ਼ੀਨ ਡਾਹ ਦਿਆ ਕਰਾਂਗੇ ਆਪਾਂ। ਨਹੀਂ ਤੇ ਇੱਧਰ ਨੇੜੇ ਨੂੰ ਆ ਜਾ। ਆ ਗਈ ਸਾਡੀ ਨੀਤੂ ਰਾਣੀ। ਬਾਏ ਕਰਦੇ ਨੀਤੇ,
ਉੱਥੇ ਕਰਦੇ ਉਹਦੇ
ਬਾਏ ਕਰਦੇ ਇੱਥੇ ਆਣ ਕੇ ਨਾ ਬਾਏ ਕਰਦੇ। ਆਵੇ ਇੱਧਰ ਬਾਏ ਕਰ, ਤੇਰੀ ਮੰਮੀ ਵੇਖੀ ਜਾਂਦੀ ਆ। ਬਾਏ ਬਾਏ ਕਰ, ਮੰਮੀ ਨੂੰ ਬਾਏ ਕਰ ਦੇ ਕਿ ਮੰਮੀ ਜੀ ਬਾਏ, ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਥੇ ਆ? ਕਿੱਥੇ ਆ ਮੰਮੀ? ਆਵਾ।
ਕਰਦੇ ਕਰ,
ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦੇ।
ਬਾਏ।
ਕਿ ਅਸੀਂ ਕੰਮ ਕਰੀ ਜਾਂਦੇ ਆ, ਇੱਧਰ ਮੂੰਹ ਕਰਕੇ
ਅਸੀਂ ਕੰਮ ਕਰ ਜਾਂਦੇ।
ਇੱਥੇ ਖੜ ਆ ਇੱਥੇ।
ਕਿ ਅਸੀਂ ਕੰਮ ਕਰੀ ਜਾਂਦੇ ਆ ਜੀ।
ਆਪਾਂ ਕੰਮ ਕਰ ਜਾਂਦੇ
ਹਾਂ ਕੰਮ ਕਰੇ, ਦਾਦੀ ਵੀ ਕੰਮ ਕਰਦੀ, ਮਾਮੂ ਵੀ ਕੰਮ ਕਰਦਾ।
ਹਾਂ।
ਹਾਂ, ਕਹਿ ਤੁਸੀਂ ਵੀ ਆਓ ਸਾਡੇ ਨਾਲ ਹੈਲਪ ਕਰਾਓ।
ਐਪ ਕੋ ਛੋੜਤੇ।
ਹਾਂ ਸਾਡੇ ਨਾਲ ਅਸੀਂ ਘਰ ਬਣਾ ਰਹੇ ਹਾਂ,
ਹਾਂ।
ਅਸੀਂ ਘਰ ਬਣਾ ਰਹੇ ਹਾਂ, ਹੈਲਪ ਕਰਾਓ ਜੀ ਸਾਡੇ ਨਾਲ। ਕਹਿ
ਸਾਡੇ ਨਾਲ ਹੈ ਕੋ
ਸਾਡੇ ਘਰੇ ਆਏ ਅੱਜ ਪ੍ਰਾਹੁਣੇ ਜੀ,
ਬਲਨ ਜੀ ਆਇਆ ਆਪੇ ਕੋ
ਸਾਡੇ ਘਰੇ ਪ੍ਰਾਹੁਣੇ ਆਏ ਆ ਜੀ ਅੱਜ, ਸਾਡੇ ਘਰੇ ਪ੍ਰਾਹੁਣੇ ਆਏ ਆ। ਮੇਰੀ ਇੱਕ ਆਈ ਨਨਾਣ ਵੱਡੀ, ਵੱਡੀ ਨਨਾਣ ਆਈ ਆ, ਇੱਕ ਉਹਦੀਆਂ ਦੋ ਬੇਟੀਆਂ ਉਹਦੀਆਂ, ਦੋ ਬੇਟੀਆਂ, ਇੱਕ ਉਹ ਗਾਂਹ ਉਹਨਾਂ ਦੀ ਬੇਟੀ ਆਈ ਆ।
ਆਇਆ ਬੱਦੀ। ਹਾਂ।
ਚਾਰ ਜਣੇ ਪ੍ਰਾਹੁਣੇ ਆਏ ਅੱਜ।
ਕਿਹਨਾਂ ਦੇ?
ਬੇਟੇ ਦਾ ਪਤਾ ਲੈਣ ਆਏ ਆ, ਪਾਪੇ ਦਾ ਪਤਾ ਲੈਣ ਆਏ ਭੂਆ ਹੁਣ, ਭੂਈ ਹੋਣੀ ਨਾ, ਪਾਪੇ ਦਾ ਪਤਾ ਲੈਣ ਆਏ ਤੇਰੇ ਦਾ,
ਤੇ ਇਹ ਪਾਪੇ ਦਾ,
ਪਾਪੇ ਪਿੰਦੀ ਪਾਪੇ ਦਾ।
ਕਿੰਨੀ ਪਾਪੇ ਦਾ।
ਹਾਂ, ਕਿ ਆਓ ਜੀ ਸਾਡੇ ਨਾਲ ਹੈਲਪ ਕਰਾਓ, ਅੱਜ ਪ੍ਰਾਹੁਣੇ ਆਏ ਸਾਡੇ।
ਅੱਜ ਆਪ ਲਿਆਇਆ।
ਹਾਂ, ਕਿ ਆ ਜਾਓ ਜੀ ਤੁਸੀਂ ਵੀ।
ਆਜੋ ਤੁਸੀਂ ਵੀ।
ਹਾਂ, ਹੈਲਪ ਕਰਾਓ, ਅਸੀਂ ਮਿੱਟੀ ਸਿੱਟੀ ਜਾਂਦੇ ਅੰਦਰ।
ਹਾਂ।
ਦੇਖੋ ਸਾਡੇ ਸਰੀਰ ਦਾ ਹਾਲ, ਪੈਰ ਲਿਬੜੇ ਸਾਡੇ,
ਕਿਦਾ? ਛੱਤ ਦੇ ਬੇਬੇ।
ਪੈਰ ਲਿਬੜੇ ਪਏ ਆ ਤੇ ਮਿੱਟੀ ਸਾਡੇ ਪੈਰਾਂ ਨੂੰ ਲੱਗੀ ਪਈ ਆ।
ਹਾਂ। ਹਾਂ।
ਅਸੀਂ ਕੰਮ ਕਰੀ ਜਾ ਰਹੇ ਹਾਂ।
ਫਿਰ ਆਪਾਂ ਕੰਮ ਕਰੀ ਜਾਂਦੇ ਆ।
ਹਾਂ, ਮੂੰਹ ਕਰਕੇ ਉਧਰ ਨੂੰ ਕਰੀਦਾ ਹੁੰਦਾ।
ਕੰਮ ਕਰੀ ਜਾਂਦੇ ਆ ਆਪਾਂ।
ਹਾਂ, ਕੰਮ ਕਰੀ ਜਾਂਦੇ ਕਿ ਆਓ ਜੀ,
ਆ ਜੀ, ਕੰਮ ਕਰੀ ਜਾਂਦੇ ਆ।
ਆਓ ਜੀ, ਇੱਥੇ ਆ ਜਾਓ, ਇੱਥੇ ਆ ਜਾਓ, ਫੀਤਾ ਰੱਖ ਕੇ ਇੱਥੇ ਆ ਜਾਓ।
ਚੱਪਲ ਲਾ ਕੇ।
ਕੰਮ ਕਰਨੇ ਬਹੁਤ ਔਖੇ ਆ, ਸਾਰੀ ਜ਼ਿੰਦਗੀ ਲੰਘ ਗਈ ਕੰਮਾਂ 'ਚ ਹੀ ਲੰਘ ਗਈ।
ਚੱਪਲ।
ਹਾਂ, ਚੱਪਲਾਂ ਲਾ ਦੇ।
ਮੰਮਾ ਜੀ, ਚੱਪਲ ਲਾ ਲਾ।
ਹਾਂਜੀ, ਹਾਂ, ਲਾ ਦਿਓ, ਲਾ ਦਿਓ। ਆ ਜਾਓ, ਇੱਥੇ ਆ ਜਾਓ, ਫੋਨ 'ਚ ਨਾ ਵੱਜਿਓ।
ਕੰਮ ਕਰੀ ਜਾਂਦੇ ਆ ਆਪਾਂ।
ਹਾਂ, ਕਿ ਆਓ ਜੀ,
ਆਓ ਜੀ, ਹੈ ਤੇ ਕਰੋ। ਮੈਂ ਹੀ ਦਾਦੀ ਨਾਲ, ਮੈਂ ਦਾਦੀ ਨਾਲ ਹੱਥ ਕਰੋ।
ਇੱਥੇ ਆਓ, ਇੱਥੇ ਆਓ, ਸਤਿ ਸ਼੍ਰੀ ਅਕਾਲ ਕਰੋ ਦੋਵੇਂ ਹੱਥ ਜੋੜ ਕੇ। ਸਤਿ ਸ਼੍ਰੀ ਅਕਾਲ। ਹਾਂ ਹਾਂ, ਮੈਂ ਕਿਹਾ ਦਾਦੀ ਨਾਲ ਕੰਮ ਕਰਾ ਰਿਹਾ, ਕਿ ਤੁਸੀਂ ਵੀ ਆਓ।
ਛੱਤੀ ਕਰ। ਹਾਂ। ਤੁਸੀਂ ਆਓ, ਬਾਏ।
ਹਾਏ, ਬਾਏ।
ਬਾਏ।
ਹਾਂ, ਹਾਏ ਹਾਏ।
ਹਾਏ ਹਾਏ, ਥੋੜੀ ਮਿੰਟ ਹੀ ਲੈ ਗਈ।
ਹੈਂ?
ਥੋੜੀ ਮਿੰਟ ਹੀ ਰਹਿ ਗਈ।
ਥੋੜੀ ਮਿੱਟੀ ਰਹਿ ਗਈ ਹੁਣ। ਹਾਂ,
ਤੁਹਾਡੇ ਮਾਮੂ ਆ ਗਿਆ ਪਿੱਛੇ ਸੀ ਆਪੇ।
ਮਾਊ ਸੀਗਾ ਕੱਲ,
ਹਾਂ, ਪਿੱਛੇ ਆ ਦੇ।
ਪਿੱਛੇ ਆ ਗਿਆ ਸੀ।
ਓਏ, ਉਹ ਤੇ ਉੱਤੇ ਦੇ ਦੇ ਸੀ ਪਿੱਛੋਂ।
ਅੱਛਾ।
ਉਹ ਵੱਡੇ ਵੱਡੇ ਦੋ ਤੇ ਸੀ। ਉਹ।